ਪੰਜਾਬ ਦੇ ਅੰਦਰ ਅੱਛਾ ਪ੍ਰਸ਼ਾਸਨ ਨੂੰ ਲੈ ਕੇ, ਹਾਊਸਿੰਗ ਨੂੰ ਲੈ ਕੇ ਵੱਡੇ ਫੈਸਲੇ ਜਿਹੜੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਏ। ਕਾਫੀ ਦਿਨ ਪਹਿਲਾਂ ਅਸੀਂ Punjab Fire and Emergency Service ਦੇ ਅੰਦਰ ਇੱਕ ਬਹੁਤ ਵੱਡੀ ਤਬਦੀਲੀ ਕੀਤੀ ਸੀ ਕਿ ਜਿਹੜੇ ਫਾਇਰ ਦੇ ਸਰਟੀਫਿਕੇਟ ਨੇਗੇ, ਜਿਹੜੇ ਫਾਇਰ ਸੇਫਟੀ ਸਰਟੀਫਿਕੇਟ ਨੇਗੇ, ਉਹਨਾਂ ਦੀ ਜਿਹੜੀ ਮਿਆਦ ਸੀਗੀ, ਉਹਨਾਂ ਦੀ ਸਮਾਂ ਸੀਮਾ ਸੀਗੀ, ਉਹ ਇੱਕ ਸਾਲ ਸੀ। ਇਸ ਤੋਂ ਪਹਿਲਾਂ ਸਿਰਫ ਤੇ ਸਿਰਫ ਫਾਇਰ ਸੇਫਟੀ ਸਰਟੀਫਿਕੇਟ ਜਿਹੜਾ ਸੀ, ਉਹ ਇੱਕ ਸਾਲ ਲਈ ਜਾਰੀ ਹੁੰਦਾ ਸੀਗਾ। ਉਹਦੇ ਲਈ ਅੱਜ ਅੱਜ ਦੀ ਕੈਬਨਿਟ ਨੇ ਅਹਿਮ ਫੈਸਲਾ ਕੀਤਾ। ਸਾਰੇ ਰੂਲ ਅਸੀਂ ਸਾਰੇ ਰੂਲ ਅਮੈਂਡ ਕੀਤੇ ਨੇਗੇ। ਹੁਣ ਉਹ ਜਿਹੜਾ ਫਾਇਰ ਸੇਫਟੀ ਸਰਟੀਫਿਕੇਟ ਹੈਗਾ, ਉਹਦੀ ਮਿਆਦ ਜਿਹੜੀ ਆ ਤਿੰਨ ਸਾਲ ਜਾਂ ਇਸ ਤੋਂ ਵੀ ਵੱਧ ਹੋ ਸਕਦੀ ਹੈ। ਤਿੰਨ ਸਾਲ, ਘੱਟੋ ਘੱਟ ਤਿੰਨ ਸਾਲ ਜਾਂ ਪੰਜ ਸਾਲ। ਯਾਨੀ ਕਹਿਣ ਦਾ ਭਾਵ ਜਿੱਥੇ ਉਹਨਾਂ ਦੇ ਰੂਲ ਦੇ ਮੁਤਾਬਕ ਕਈ ਜਗ੍ਹਾ ਤੇ ਤਿੰਨ ਸਾਲ ਹੋਊਗੀ, ਕਈ ਜਗ੍ਹਾ ਤੇ ਤਿੰਨ ਸਾਲ ਤੋਂ ਵੱਧ ਹੋਊ। ਯਾਨੀ ਇੱਕ ਸਾਲ ਦੀ ਸ਼ਰਤ ਜਿਹੜੀ ਸੀਗੀ, ਉਹ ਬਿਲਕੁਲ ਪੱਕੇ ਤੌਰ ਤੇ ਹਟਾ ਦਿੱਤੀ ਗਈ ਆ। ਔਰ ਇਸ ਦੇ ਨਾਲ ਪੰਜਾਬ ਦੀ ਜਿਹੜੀ ਇੰਡਸਟਰੀ ਆ, ਪੰਜਾਬ ਦਾ ਜਿਹੜਾ ਕਾਰੋਬਾਰ ਆ, ਉਹਨੂੰ ਵੱਡੀ ਪੱਧਰ ਤੇ ਮੈਂ ਸਮਝਦਾ ਰਾਹਤ ਮਿਲੂਗੀ। ਔਰ ਬਾਰ-ਬਾਰ ਲੋਕਾਂ ਨੂੰ, ਬਾਰ-ਬਾਰ ਇੰਡਸਟਰੀਲਿਸਟ ਨੂੰ, ਬਾਰ-ਬਾਰ ਟ੍ਰੇਡਰਸ ਨੂੰ ਜਿਹੜਾ ਹੈਗਾ ਉਹ ਸਰਕਾਰੀ ਦਫ਼ਤਰਾਂ ਦੇ ਚੱਕਰ ਨਹੀਂ ਕੱਟਣੇ ਪੈਣੇ। ਔਰ ਇਹਦੇ ਨਾਲ ਇੱਥੇ ਬਹੁਤ ਵੱਡੀ ਟਰਾਂਸਪੇਰੈਂਸੀ ਆਊਗੀ। ਉਹਦੇ ਨਾਲ ਦੀ ਨਾਲ ਮੈਂ ਸਮਝਦਾ ਕਰਪਸ਼ਨ ਦਾ ਬਿਲਕੁਲ ਇਹਦੇ ਨਾਲ ਖਾਤਮਾ ਹੋਊਗਾ। ਇੱਕ ਵੱਡਾ ਫੈਸਲਾ ਜਿਹੜਾ ਉਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਨੇ, ਪੰਜਾਬ ਦੀ ਕੈਬਨਿਟ ਨੇ ਕੀਤਾ ਗਿਆ। ਔਰ ਇਸ ਤੋਂ ਬਿਨਾਂ ਪੰਜਾਬ ਲੇਬਰ ਪੰਜਾਬ ਲੇਬਰ ਭਲਾਈ ਫੰਡ ਜਿਹੜਾ ਐਕਟ ਆ ਉੱਨੀ ਸੌ ਪੈਂਹਠ, ਇਹਦੇ ਅੰਦਰ ਸੋਧ ਕੀਤੀ ਗਈ ਆ। ਹੁਣ ਇਹਦੇ ਅੰਦਰ EMPLOYEE ਤੇ EMPLOYER ਦਾ ਜਿਹੜਾ ਕੰਟਰੀਬਿਊਸ਼ਨ ਆ, ਦੋਨਾਂ ਦੀ ਕੰਟਰੀਬਿਊਸ਼ਨ ਆ, ਪਹਿਲਾਂ ਕੰਟਰੀਬਿਊਸ਼ਨ ਸੀ ਦਸ ਰੁਪਏ, ਹੁਣ ਉਹ ਵਧਾ ਕੇ EMPLOYEE ਦੀ ਵੀਹ ਕੀਤੀ ਗਈ ਆ। ਔਰ ਇਹਦੇ ਨਾਲ ਹੀ ਜਿਹੜੀ ਸੌਰੀ ਪੰਜ ਰੁਪਏ ਸੀ, ਜਿਹੜੀ EMPLOYEE ਦੀ ਜਿਹੜੀ ਕੰਟਰੀਬਿਊਸ਼ਨ ਸੀ ਉਹ ਪੰਜ ਰੁਪਏ ਸੀ, ਉਹ ਵਧਾ ਕੇ ਦਸ ਰੁਪਏ ਕੀਤੀ ਗਈ ਆ। EMPLOYER ਦੀ ਯਾਨੀ ਮਾਲਕ ਦੀ ਕਿੰਨੀ ਸੀ? ਵੀਹ ਰੁਪਏ ਸੀ। ਉਹਦੀ ਕੰਟਰੀਬਿਊਸ਼ਨ ਜਿਹੜੀ ਸੀ ਵੀਹ ਰੁਪਏ ਸੀ, ਉਹ ਵਧਾ ਕੇ ਚਾਲੀ ਰੁਪਏ ਕੀਤੀ ਗਈ ਆ। ਇਹ ਵੱਡਾ ਫੈਸਲਾ ਹੋਇਆਗਾ ਕਿਉਂਕਿ ਪੰਜਾਬ ਲੇਬਰ ਵੈਲਫੇਅਰ ਬੋਰਡ ਵੱਲੋਂ ਇਹ ਪ੍ਰਪੋਜ਼ਲ ਆਈ ਸੀਗੀ। ਬਹੁਤ ਸਾਰੀਆਂ ਲੇਬਰ ਦੀਆਂ ਸਮੱਸਿਆਵਾਂ ਹੁੰਦੀਆਂ ਨੇਗੀਆਂ, ਬਹੁਤ ਸਾਰੀਆਂ ਲੇਬਰ ਦੀਆਂ ਵੈਲਫੇਅਰ ਦੀਆਂ ਸਕੀਮਾਂ ਹੁੰਦੀਆਂ ਨੇਗੀਆਂ, ਕਿਉਂਕਿ ਇਹ ਦੋ ਹਜ਼ਾਰ ਚੌਦਾਂ ਤੋਂ ਬਾਅਦ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੁਣ ਦੋ ਹਜ਼ਾਰ ਪੱਚੀ ਆ ਗਿਆ। ਲਗਭਗ ਨੌਂ ਸਾਲ ਦਾ ਇੱਕ ਵੱਡਾ ਵਕਫਾ ਗਾ। ਨੌਂ ਸਾਲ ਦੇ ਵਿੱਚ ਇਹਦੇ ਵਿੱਚ ਕੋਈ ਵੀ ਜਿਹੜੀ ਆ ਕਿਸੇ ਵੀ ਕਿਸਮ ਦਾ ਵਾਧਾ ਨਹੀਂ ਕੀਤਾ ਗਿਆ ਸੀਗਾ। ਸੋ ਨੌਂ ਸਾਲਾਂ ਬਾਅਦ ਅਸੀਂ ਜਿਹੜੀ ਆ ਕੰਟਰੀਬਿਊਸ਼ਨ ਪੰਜ ਰੁਪਏ ਤੋਂ ਦਸ ਰੁਪਏ ਕੀਤੀ ਆ, ਯਾਨੀ ਕਿ ਨੌਕਰੀ ਕਰਨ ਵਾਲਾ ਜਿਹੜਾ EMPLOYEE ਆ ਉਹ ਪੰਜ ਪੰਜ ਰੁਪਏ ਤੋਂ ਵਧਾ ਕੇ ਉਹਦੀ ਦਸ ਰੁਪਏ ਕਰੂਗਾ ਕੰਟਰੀਬਿਊਸ਼ਨ, ਔਰ ਜਿਹੜਾ ਉਹਦਾ EMPLOYER ਆ ਜਿਹੜਾ ਉਹਦਾ ਮਾਲਕ ਆ, ਜਿੱਥੇ ਉਹ ਕੰਮ ਕਰਦਾ ਗਾ, ਫੈਕਟਰੀ 'ਚ ਕੰਮ ਕਰਦਾ, ਅਰਧ ਸਰਕਾਰੀ ਅਦਾਰਿਆਂ 'ਚ ਕੰਮ ਕਰਦਾ ਗਾ, ਪਰ ਉਹਦੀ ਅਸੀਂ ਵੀਹ ਰੁਪਏ ਤੋਂ ਵਧਾ ਕੇ ਚਾਲੀ ਰੁਪਏ ਕੀਤੀ ਆ। ਇਹ ਜਿਹੜਾ ਜਿੰਨਾ ਵੀ ਫੰਡ ਇਕੱਠਾ ਹੋਊਗਾ, ਜਿਹੜੇ ਵੀ ਪੈਸੇ ਇਕੱਠੇ ਹੁੰਦੇ ਨੇ, ਇਹ ਸਾਰੇ ਦੇ ਸਾਰੇ ਪੈਸੇ ਜਿਹੜੇ ਨੇਗੇ ਪੰਜਾਬ ਲੇਬਰ ਭਲਾਈ ਫੰਡ ਵਿੱਚ ਜਿਹੜੀਆਂ ਸਕੀਮਾਂ ਚੱਲਦੀਆਂ ਨੇਗੀਆਂ, ਉਹਨਾਂ ਸਕੀਮਾਂ ਦੇ ਤਹਿਤ ਸਾਰੇ ਜਿਹੜੇ ਨੇਗੇ ਉਹ ਸਾਡੇ ਇੰਪਲਾਈਜ਼ ਦੇ ਉੱਤੇ, ਸਾਡੇ ਲੇਬਰ ਦੇ ਉੱਤੇ ਕੰਮ ਆਉਣਗੇ। ਇਸ ਤੋਂ ਬਿਨਾਂ ਇੱਕ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਇਆਗਾ ਕਿ ਜਿਹੜਾ P R T P D act ਆ, ਜਿਹੜਾ Punjab Regional Planning and Development Board ਹੈਗਾ, ਉਹਦੇ ਅੰਦਰ ਜਿਹੜੀ ਆ ਵੱਡੀ ਚੇਂਜ ਕੀਤੀ ਗਈ ਆ ਕਿ ਉਹਦੇ ਵਿੱਚ ਪਹਿਲਾਂ ਉਹ ਸਾਰਿਆਂ ਦਾ, ਜਿਵੇਂ ਜੇ ਮੈਂ ਗੱਲ ਕਰ ਲਵਾਂ ਗਮਾਡਾ, ਗਲਾਡਾ, ਜਿਹੜੀਆਂ ਅਥਾਰਟੀਆਂ ਸੀਗੀਆਂ ਹਾਊਸਿੰਗ ਦੀਆਂ, ਗਮਾਡਾ, GLADA, Patiala Development Authority, Bathinda Development Authority, Jalandhar Jalandhar Development Authority, Amritsar Development Authority, Anandpur Sahib Urban Development Authority, ਇਸੇ ਤਰ੍ਹਾਂ Dera Baba Nanak Urban Development Authority, ਇਹਨਾਂ ਸਾਰਿਆਂ ਦਾ ਚੇਅਰਮੈਨ ਜਿਹੜੇ ਹੁੰਦੇ ਸੀ ਪਹਿਲਾਂ ਆਨਰੇਬਲ ਸੀਐਮ ਸਾਹਿਬ ਹੁੰਦੇ ਸੀਗੇ, ਕਿਉਂਕਿ ਇਹ ਸਾਰੀਆਂ ਅਥਾਰਟੀਆਂ ਬਹੁਤ ਵੱਡੀਆਂ ਅਥਾਰਟੀਆਂ ਨੇਗੀਆਂ ਔਰ ਆਨਰੇਬਲ ਸੀਐਮ ਸਾਹਿਬ ਦੇ ਬਹੁਤ ਸਾਰੇ ਕੰਮਕਾਰ ਹੁੰਦੇ ਨੇਗੇ ਔਰ ਕੰਮ ਕਰਨ ਦੇ ਲਈ, ਇਹ ਸਾਰੀਆਂ ਅਥਾਰਟੀਆਂ ਨੂੰ ਚੇਅਰ ਕਰਨ ਦੇ ਲਈ, ਡਿਫਰੈਂਟ ਕਿਸਮ ਦੀਆਂ ਮੀਟਿੰਗ ਕਰਨ ਦੇ ਲਈ, ਹਾਊਸਿੰਗ ਦੇ ਪਲਾਨ ਬਣਾਉਣ ਦੇ ਲਈ ਬਹੁਤ ਸਾਰਾ ਸਮਾਂ ਜਿਹੜਾ ਲੱਗਦਾਗਾ। ਇਹਦੇ ਅੰਦਰ ਇੱਕ ਵੱਡੀ ਟਰਾਂਸਪੇਰੈਂਸੀ ਲਿਆਂਦੀ ਆ। ਇਹਦੇ ਅੰਦਰ ਸਾਰੀ ਜਿਹੜੀ ਅਸੀਂ ਉਹ ਪਾਵਰਸ ਜਿਹੜੀਆਂ ਨੇ ਆਨਰੇਬਲ ਚੀਫ ਸੈਕਟਰੀ ਨੂੰ ਦਿੱਤੀਆਂ ਨੇਗੀਆਂ, ਤਾਂ ਕਿ ਚੀਫ ਸੈਕਟਰੀ ਇਹਨਾਂ ਸਾਰੀਆਂ ਅਥਾਰਟੀਆਂ ਦਾ ਚੇਅਰਮੈਨ ਹੋਊਗਾ ਔਰ ਸਾਰੇ ਪਲਾਨ ਜਿਹੜੇ ਨੇਗੇ ਹਾਊਸਿੰਗ ਦੇ ਖੇਤਰ ਦੇ ਅੰਦਰ ਉਹ ਸਾਰੇ ਸੀਐਸ ਦੀ ਪ੍ਰਵਾਨਗੀ ਦੇ ਨਾਲ। ਬਾਅਦ ਦੇ ਵਿੱਚ ਇਹ ਨਹੀਂ ਕਿ ਸੀਐਮ ਸਾਹਿਬ ਦਾ ਕੋਈ ਆ, ਬਾਅਦ ਦੇ ਵਿੱਚ ਸਾਰੇ ਪਲਾਨ ਜਿਹੜੇ ਨੇਗੇ ਕੈਬਨਿਟ ਦੇ ਰਾਹੀਂ ਆਨਰੇਬਲ ਸੀਐਮ ਸਾਹਿਬ ਪਾਸ ਕਰਨਗੇ। ਇਹ ਵੀ ਇੱਕ ਬਹੁਤ ਵੱਡੀ ਮੈਂ ਸਮਝਦਾ ਅੱਜ ਤਬਦੀਲੀ ਜਿਹੜੀ ਹੈ ਇਸ ਐਕਟ 'ਚ ਕੀਤੀ ਗਈ ਆ। ਇਸ ਤੋਂ ਬਿਨਾਂ ਰੋਜ਼ਗਾਰ ਦੇਣ ਦੀ ਜਿਹੜੀ ਪ੍ਰਕਿਰਿਆ, ਪੰਜਾਬ ਦੇ ਅੰਦਰ ਰੋਜ਼ਗਾਰ ਦੇਣ ਦੀ ਪ੍ਰਕਿਰਿਆ ਜਦੋਂ ਤੋਂ ਪਹਿਲੀ ਪੰਜਾਬ ਦੀ ਕੈਬਨਿਟ ਹੋਈ ਸੀ, ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਗਠਨ ਤੋਂ ਬਾਅਦ ਪਹਿਲੀ ਜਦੋਂ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਸੀ ਤਾਂ ਉਸ ਮੀਟਿੰਗ ਦੇ ਅੰਦਰ ਅਸੀਂ ਤੀਹ ਹਜ਼ਾਰ ਨੌਕਰੀਆਂ ਦੇ ਇਸ਼ਤਿਹਾਰ ਜਾਰੀ ਕੀਤਾ ਸੀ। ਉਸ ਮੀਟਿੰਗ ਦੇ ਅੰਦਰ ਤੀਹ ਹਜ਼ਾਰ ਲੋਕਾਂ ਨੂੰ ਅਸੀਂ ਇੰਪਲਾਈਮੈਂਟ ਦੀ ਜਿਹੜੀ ਯੋਜਨਾ ਦਿੱਤੀ ਸੀ ਔਰ ਉਹ ਅੱਜ ਮੈਂ ਸਮਝਦਾ ਚੁਰੰਜਾ ਹਜ਼ਾਰ ਤੋਂ ਪਾਰ ਕਰ ਗਈ ਆ। ਉਸੇ ਲੜੀ ਤਹਿਤ, ਉਸੇ ਕੜੀ ਤਹਿਤ ਅੱਜ ਇੱਕ ਵੱਡਾ ਫੈਸਲਾ ਹੋਇਆ ਗਿਆ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਲਗਭਗ ਪੰਜ ਸੌ ਪੰਜ ਸੌ ਨਵੀਆਂ ਅਸਾਮੀਆਂ ਦੀ ਰਚਨਾ ਕੀਤੀ ਗਈ ਹੈ। ਪੰਜ ਸੌ ਨਵੀਆਂ ਜਿਹੜੀਆਂ ਉਹਨਾਂ ਦੀਆਂ ਰਚਨਾ ਕੀਤੀ ਗਈ, ਜਿਹਦੇ ਵਿੱਚ ਸਹਾਇਕ ਸੁਪਰਡੈਂਟ ਸਹਾਇਕ ਸੁਪਰਡੈਂਟ ਉਨੱਤੀ ਉਨੱਤੀ, ਵਾਰਡਰ ਜਿਹੜੇ ਨੇਗੇ ਉਹ ਚਾਰ ਸੌ ਇਕਵੰਜਾ, ਮੈਟਰਨ ਜਿਹੜੇ ਨੇ ਵੀਹ, ਕੁੱਲ ਪੰਜ ਸੌ ਅਸਾਮੀਆਂ ਦੀ ਰਚਨਾ ਕੀਤੀ ਗਈ ਆ, ਕਿਉਂਕਿ ਜੇਲ੍ਹਾਂ ਦੇ ਅੰਦਰ ਛੋਟੇ-ਮੋਟੇ ਕ੍ਰਾਈਮ ਜਿਹੜੇ ਹੈਗੇ ਨੇ ਉਹ ਲਗਾਤਾਰ ਹੋ ਰਹੇ ਨੇਗੇ। ਸੋ ਇਹ ਅਸੀਂ ਪੰਜ ਸੌ ਅਸਾਮੀਆਂ ਦੀ ਰਚਨਾ ਕੀਤੀ ਆ। ਇਹਦੇ ਨਾਲ ਪੰਜਾਬ ਦੇ ਨੌਜਵਾਨ ਨੂੰ, ਪੰਜਾਬ ਦੇ ਮੁੰਡੇ ਕੁੜੀ ਨੂੰ ਰੁਜ਼ਗਾਰ ਮਿਲੂਗਾ। ਮੈਂ ਸਮਝਦਾ ਉੱਥੇ ਜਿਹੜੀ ਜੇਲ੍ਹਾਂ ਦੇ ਅੰਦਰ ਛੋਟੀ ਮੋਟੀ ਘਟਨਾਵਾਂ ਵਾਪਰਦੀਆਂ ਨੇਗੀਆਂ ਔਰ ਉਹਨਾਂ ਨੂੰ ਵੱਡੀ ਪੱਧਰ ਤੇ ਠੱਲ ਮਿਲੂਗੀ। ਇਹਦੀ ਭਰਤੀ ਜਿਹੜੀ ਆ ਉਹ ਐਸਐਸ ਬੋਰਡ ਕਰੂਗਾ ਔਰ ਅੱਜ ਹੀ ਜਿਹੜਾ ਅਸੀਂ ਆਨਰੇਬਲ ਜਿਹੜੇ ਚੇਅਰਮੈਨ ਉਹਨਾਂ ਨੂੰ ਹਦਾਇਤ ਜਾਰੀ ਕੀਤੀ ਹੈ ਕਿ ਭਰਤੀ ਪ੍ਰਕਿਰਿਆ ਜਿਹੜੀ ਆ ਐਜ਼ ਅਰਲੀ ਐਜ਼ ਪੋਸੀਬਲ ਜਿਹੜਾ ਉਹਨੂੰ ਕੰਪਲੀਟ ਕੀਤਾ ਜਾਵੇ। ਇਸ ਤੋਂ ਬਿਨਾਂ ਇਸ ਤੋਂ ਬਿਨਾਂ ਜਿਹੜੀ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਦੇ ਵਿਰੁੱਧ ਨੂੰ, ਉਸ ਮੁਹਿੰਮ ਨੂੰ ਤੇਜ਼ ਕਰਨ ਦੇ ਲਈ ਇੱਕ ਸਾਡੀ ਪੰਜਾਬ ਦੀ ਕੈਬਨਿਟ ਕਮੇਟੀ ਬਣੀ ਸੀ, ਕੈਬਨਿਟ ਸਬ ਕਮੇਟੀ। ਉਸ ਕਮੇਟੀ ਨੂੰ ਵੀ ਅੱਜ ਕਾਰਜਵਾਹਕ ਜਿਹੜੀ ਆ ਪ੍ਰਵਾਨਗੀ ਮਿਲੀ ਆ, ਜਿਹਦੇ ਵਿੱਚ ਮੈਨੂੰ ਚੇਅਰਮੈਨ ਤੇ ਮੇਰੇ ਨਾਲ ਚਾਰ ਹੋਰ ਮੰਤਰੀ ਸਾਹਿਬਾਨ, ਕੈਬਨਿਟ ਕੁਲੀਗ ਜਿਹੜੇ ਨੇਗੇ, ਉਹਨਾਂ ਨੂੰ ਜਿਹੜਾ ਮੈਂਬਰ ਲਾਇਆ ਗਿਆ ਹੈਗਾ। ਇਹਦਾ ਪੂਰਾ ਅਸੀਂ ਰੂਪਰੇਖਾ ਤਿਆਰ ਕੀਤੀ ਹੈ ਕਿ ਆਉਣ ਵਾਲੇ ਸਮੇਂ 'ਚ ਕਮੇਟੀ ਜਿਹੜੀ ਆ ਲਗਾਤਾਰ ਉਸੇ ਤਰ੍ਹਾਂ ਜਿਵੇਂ ਪਿਛਲੇ ਤਿੰਨ ਮਹੀਨੇ ਕੰਮ ਕੀਤਾ ਗਿਆ, ਉਸੇ ਤਰ੍ਹਾਂ ਕੰਮ ਕਰੂਗੀ। ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਸਾਡੀ ਮੁਹਿੰਮ ਆ, ਉਹਨੂੰ ਅਸੀਂ ਹੋਰ ਤਾਕਤਵਰ ਢੰਗ ਨਾਲ ਲਾਗੂ ਕਰਾਂਗੇ। ਇਸ ਤੋਂ ਬਿਨਾਂ ਅਹਿਮ ਫੈਸਲਾ ਲੈਂਦਿਆਂ ਪੰਜਾਬ ਦੇ ਇੰਡਸਟਰੀ ਦੇ ਹੱਕ ਵਿੱਚ, ਪੰਜਾਬ ਦੀ ਇੰਡਸਟਰੀ ਦੇ ਹੱਕ ਵਿੱਚ ਇੱਕ ਅਹਿਮ ਫੈਸਲਾ ਲੈਂਦਿਆਂ ਕਿ ਜਿੰਨੇ ਵੀ ਜਿਹੜੇ ਪੰਜਾਬ ਫੈਕਟਰੀ ਰੂਲਸ ਉੱਨੀ ਸੌ ਬਵੰਜਾ ਦੇ ਬਣੇ ਹੋਏ ਨੇ ਜੀ, ਉੱਨੀ ਸੌ ਬਵੰਜਾ ਦੇ ਰੂਲਸ ਬਣੇ ਹੋਏ ਨੇ, ਜਿਹਦਾ ਨਿਜ਼ਮ ਦੋ ਏ, ਨਿਜ਼ਮ ਦੋ ਤਿੰਨ ਏ, ਰੂਲ ਚਾਰ ਤੇ ਰੂਲ ਇੱਕ ਸੌ ਦੋ ਦੇ ਵਿੱਚ ਸੋਧਾਂ ਕੀਤੀਆਂ ਗਈਆਂ ਨੇਗੀਆਂ, ਕਿਉਂਕਿ ਜਿਹੜੀਆਂ ਬਿਲਡਿੰਗ ਪਲਾਨ ਬਣਾਉਣ ਦੇ ਲਈ ਜਿਹੜੇ ਨਕਸ਼ਿਆਂ ਦੀ ਪ੍ਰਵਾਨਗੀ ਸੀਗੀ, ਕਿਉਂਕਿ ਥੋੜੇ ਦਿਨ ਪਹਿਲਾਂ ਅਸੀਂ ਇੱਕ ਇੰਡਸਟਰੀਅਲ ਸੰਮੇਲਨ ਕਰਾਇਆ ਸੀਗਾ, ਜਿਹਦੇ ਅੰਦਰ ਫਾਸਟ ਟਰੈਕ ਫਾਸਟ ਟਰੈਕ ਅਸੀਂ ਪੋਰਟਲ ਖੋਲਿਆ ਸੀ ਕਿ ਚੌਵੀ ਘੰਟੇ, ਸੌਰੀ, ਪੰਤਾਲੀ ਡੇ ਦੇ ਅੰਦਰ ਪ੍ਰਵਾਨਗੀਆਂ ਦੇਣੀਆਂ ਸੀ। ਉਸੇ ਲੜੀ ਦੇ ਤਹਿਤ ਅਸੀਂ ਕਿਹਾ ਸੀ, ਅਨਾਉਂਸ ਕੀਤਾ ਸੀਗਾ ਕਿ ਇੰਡਸਟਰੀ ਦੇ ਬਿਲਡਿੰਗ ਪਲਾਨ ਜਿਹੜੇ ਨੇਗੇ, ਉਹ ਇੱਕ ਕੰਸਰਨਡ ਜਿਹੜੇ ਆਰਕੀਟੈਕਚਰ ਨੇਗੇ, ਆਰਕੀਟੈਕਚਰ ਦੀ ਸੂਚੀ ਜਿਹੜੀ ਆ, ਜਿਹੜੇ ਸਰਕਾਰ ਕੋਲੇ ਨੋਟੀਫਾਈ ਨੇਗੇ, ਉਹਨਾਂ ਦੇ ਤਹਿਤ ਆਪਣੀ ਫੈਕਟਰੀ ਦਾ ਬਿਲਡਿੰਗ ਪਲਾਨ ਬਣਾ ਕੇ ਪ੍ਰਵਾਨਗੀ ਲੈ ਸਕਦਾਗਾ। ਹੁਣ ਜਿਹੜੀ ਨਕਸ਼ਾ ਬਣਾਉਣ ਦੀ ਖੱਜਲ ਖੁਆਰੀ ਸੀਗੀ ਕਿ ਇੰਡਸਟਰੀਅਲਿਸਟ ਪੰਜਾਬ ਦੇ ਅੰਦਰ ਕਦੇ ਇਸ ਜਗ੍ਹਾ ਤੇ, ਕਦੇ ਉਸ ਜਗ੍ਹਾ ਤੇ ਧੱਕੇ ਖਾਂਦੇ ਸੀ, ਉਹ ਬਿਲਕੁਲ ਖੱਜਲ ਖੁਆਰੀ ਖਤਮ ਹੋਈ ਹੈਗੀ। ਸੋ ਇਹ ਪ੍ਰਵਾਨਗੀ ਜਿਹੜੀ ਆ ਇੱਕ ਆਰਕੀਟੈਕਚਰ ਤੋਂ ਲੈ ਕੇ ਨਕਸ਼ਾ ਬਣਾ ਕੇ ਉਹ ਕੰਸਰਨਡ ਅਥਾਰਟੀ ਕੋਲ ਆਪਣਾ ਨਕਸ਼ਾ ਸਬਮਿਟ ਕਰਕੇ ਉਹਦੀ ਜਿਹੜੀ ਆ ਪ੍ਰਵਾਨਗੀ ਲੈ ਕੇ ਆਪਣੀ ਬਿਲਡਿੰਗ ਜਿਹੜੀ ਆ ਉਹ ਸ਼ੁਰੂ ਕਰ ਸਕਦਾਗਾ। ਔਰ ਇਸ ਤੋਂ ਬਿਨਾਂ ਇੱਕ ਅਹਿਮ ਫੈਸਲਾ ਅੱਜ ਮੈਂ ਸਮਝਦਾ ਪੰਜਾਬ ਕੈਬਨਿਟ ਨੇ ਕੀਤਾਗਾ ਕਿ ਜਿਹੜੀ ਫਰੈਗਮੈਂਟ ਦੀ ਪਾਲਿਸੀ ਆ, ਜਿਹੜੀ ਫਰੈਗਮੈਂਟ ਦੀ ਪਾਲਿਸੀ ਆ, ਯਾਨੀ ਕਿ ਪਲਾਟਾਂ ਨੂੰ ਟੁਕੜੇ ਕਰਨਾ, ਪਲਾਟਾਂ ਨੂੰ ਟੁਕੜੇ ਕਰਨ ਦੀ ਪਾਲਿਸੀ ਜਿਹੜੀ ਆ ਉਹ ਵੀ ਅੱਜ ਅਸੀਂ ਪਾਸ ਕੀਤੀ ਹੈਗੀ, ਕਿਉਂਕਿ ਬਹੁਤ ਲੰਬੇ ਅਰਸੇ ਤੋਂ ਜਿਹੜਾ ਪੀਐਸਆਈਈਸੀ ਪੀਐਸਆਈਸੀ ਦੀ ਪ੍ਰਾਪਰਟੀ ਸੀਗੀਆਂ, ਉਹਨਾਂ ਦੀ ਫਰੈਗਮੈਂਟੇਸ਼ਨ ਦੀ ਕੋਈ ਪਾਲਿਸੀ ਨਹੀਂ ਸੀ, ਉਹਨਾਂ ਦੀ ਵੰਡ ਕਰਨ ਦੀ ਕੋਈ ਪਾਲਿਸੀ ਨਹੀਂ ਸੀਗੀ, ਉਹਨਾਂ ਦੀ ਡਿਵਾਈਡ ਕਰਨ ਦੀ ਕੋਈ ਪਾਲਿਸੀ ਨਹੀਂ ਸੀ। ਅੱਜ ਉਹ ਅਸੀਂ ਪਾਲਿਸੀ ਜਿਹੜੀ ਆ ਤਿਆਰ ਕੀਤੀ ਆ। ਉਹਦੇ ਅੰਦਰ ਅਸੀਂ ਐਲੀਜੀਬਿਲਟੀ ਕ੍ਰਾਈਟੇਰੀਆ ਮੈਂ ਤੁਹਾਡੇ ਨਾਲ ਸਾਂਝਾ ਕਰ ਦਾਂਗਾ ਕਿ ਘੱਟੋ ਘੱਟ ਇੱਕ ਹਜ਼ਾਰ ਸਕੁਅਰ ਯਾਰਡ ਤੋਂ ਜਿਹੜਾ ਇੱਕ ਹਜ਼ਾਰ ਸਕੁਅਰ ਯਾਰਡ ਤੋਂ ਉੱਪਰ ਦਾ ਪਲਾਟ ਹੋਣਾ ਚਾਹੀਦਾ ਔਰ ਉਹਦੀ ਜਿਹੜੀ ਵੰਡ ਆ, ਸਬ ਡਿਵਾਈਜ਼ਨ ਜਿਹੜੀ ਆ, ਉਹਨੂੰ ਪਲਾਟ ਨੂੰ ਤੁਸੀਂ ਦੋ ਭਾਗਾਂ 'ਚ ਵੰਡਣਾ ਤਾਂ ਘੱਟੋ ਘੱਟ ਉਹ ਚਾਰ ਸੌ ਯਾਰਡ ਤੋਂ ਤੁਸੀਂ ਘੱਟ ਨਹੀਂ ਕਰ ਸਕਦੇ, ਚਾਰ ਸੌ ਯਾਰਡ ਤੋਂ ਤੁਸੀਂ ਘੱਟ ਨਹੀਂ ਕਰ ਸਕਦੇ। ਔਰ ਇਹਦੇ ਅੰਦਰ ਤੁਹਾਨੂੰ ਚਾਲੀ ਫੀਟ ਦੀ ਜਿਹੜੀ ਆ, ਚਾਲੀ ਫੀਟ ਦੀ ਤੁਹਾਡੀ ਜਿਹੜੀ ਆ ਮਿਨੀਮਮ ਉਹਦੀ ਆ ਸਾਈਜ਼ ਰਹਿਣਾ ਚਾਹੀਦਾ। ਐਕਸੈਸ ਰੋਡ, ਯਾਨੀ ਜਿਹਨੂੰ ਆਪਾਂ ਰੋਡ ਕਹਿ ਦਈਏ, ਉਹ ਚਾਲੀ ਫੀਟ ਦਾ ਰਹਿਣਾ ਚਾਹੀਦਾ। ਇਹਦੇ ਨਾਲ ਦੀ ਨਾਲ ਇਹਦੇ ਵਿੱਚੋਂ ਜਿਹੜੀ ਫੀਸ ਹੋਊਗੀ, ਫਰੈਗਮੈਂਟ ਦੀ ਫੀਸ ਅਸੀਂ ਲੈਣੀ ਆ, ਉਹ ਪੰਜ ਪਰਸੈਂਟ ਫੀਸ ਚਾਰਜ ਕੀਤੀ ਜਾਊਗੀ। ਪੰਜ ਪਰਸੈਂਟ ਫੀਸ ਜਿਹੜੀ ਉਹ ਚਾਰਜ ਕੀਤੀ ਜਾਊਗੀ। ਇਹ ਚਾਲੀ ਤੇ ਸੱਠ ਦੀ ਰੇਸ਼ੋ ਚ ਹੋਊਗੀ, ਯਾਨੀ ਸਟੇਟ ਗਵਰਨਮੈਂਟ ਕੋਲੇ ਪੰਜਾਬ ਦੇ ਖਜ਼ਾਨੇ ਚਾਲੀ ਪਰਸੈਂਟ ਪੈਸੇ ਆਉਣਗੇ, ਪੀਐਸ ਆਈਈਸੀ ਕੋਲੇ ਸੱਠ ਪਰਸੈਂਟ ਪੈਸੇ ਜਾਣਗੇ। ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਪੰਜਾਬ ਦੇ ਬਹੁਤ ਸਾਰੇ ਇੰਡਸਟਰੀ ਨੂੰ ਵੱਡਾ ਫਾਇਦਾ ਹੋਊਗਾ। ਇਹਦੀ ਜਿਹੜੀ ਇਹਦੀ ਜਿਹੜੀ ਪ੍ਰੋਸੈਸਿੰਗ ਫੀਸ ਆ ਉਹ ਦਸ ਹਜ਼ਾਰ ਰੁਪਏ ਰੱਖੀ ਹੈਗੀ, ਜਿਹੜੀ ਕਿ ਨਾਨ ਰਿਫੰਡੇਬਲ ਆ। ਮੈਂ ਇੱਕ ਵਾਰ ਫੇਰ ਦੁਹਰਾ ਰਿਹਾ ਕਿ ਪੰਜਾਬ ਦੇ ਅੰਦਰ ਅਸੀਂ ਇੱਕ ਨਵੀਂ ਫਰੈਗਮੈਂਟੇਸ਼ਨ ਦੀ ਪਾਲਿਸੀ ਲੈ ਕੇ ਆਵਾਂਗੇ, ਉਦਯੋਗਿਕ ਪਲਾਂਟਾਂ ਨੂੰ ਟੁਕੜੇ ਕਰਨ ਦੀ ਪਾਲਿਸੀ ਲੈ ਕੇ ਆਵਾਂਗੇ ਔਰ ਟੁਕੜੇ ਕਰਨ ਦੀ ਜਿਹੜੀ ਪਾਲਿਸੀ ਆ ਉਹਦੇ ਅੰਦਰ ਜਿਹੜਾ ਇੱਕ ਹਜ਼ਾਰ ਗਜ਼ ਤੋਂ ਉੱਪਰ ਦਾ ਪਲਾਟ ਹੋਊ, ਇੱਕ ਹਜ਼ਾਰ ਸਕੁਅਰ ਫੁੱਟ ਤੋਂ ਉੱਪਰ ਦਾ ਪਲਾਟ ਹੋਊ, ਉਹਦੇ ਹੀ ਟੁਕੜੇ ਕੀਤੇ ਜਾ ਸਕਦੇ ਨੇ। ਯਾਨੀ ਕਿ ਪੰਜ ਸੌ ਗਜ ਦਾ ਪਲਾਟ ਐਲੀਜੀਬਲ ਨਹੀਂ ਹੈਗਾ, ਛੇ ਸੌ ਗਜ ਦਾ, ਅੱਠ ਸੌ ਗਜ ਦਾ ਪਲਾਟ ਐਲੀਜੀਬਲ ਨਹੀਂ ਹੈਗਾ, ਉਹਦੇ ਲਈ ਇੱਕ ਹਜ਼ਾਰ ਗਜ ਦਾ ਹੀ ਜਿਹੜਾ ਪਲਾਟ ਆ ਉਹ ਐਲੀਜੀਬਲ ਹੈਗਾ। ਸੋ ਉਹਦੇ ਟੁਕੜੇ ਕੀਤੇ ਜਾ ਸਕਦੇ ਨੇਗੇ। ਸੋ ਉਹਦੇ ਲਈ ਜਿਹੜੀਆਂ ਕੁਝ ਸਰਟਨ ਜਿਹੜੀਆਂ ਅਸੀਂ ਕੰਡੀਸ਼ਨ ਲਾਈਆਂ ਨੇਗੀਆਂ ਕਿ ਇਹਦੇ ਅੰਦਰ ਕਿੰਨੀ ਫੀਸ ਹੋਊਗੀ ਔਰ ਇੱਕ ਦਸ ਹਜ਼ਾਰ ਰੁਪਇਆ ਇਹਦੀ ਐਪਲੀਕੇਸ਼ਨ ਦੀ ਫੀਸ ਹੋਊ ਔਰ ਪੰਜ ਫੀਸਦੀ, ਸੌਰੀ, ਪੰਜ ਪਰਸੈਂਟ ਜਿਹੜਾ ਅਸੀਂ ਇਹਦੀ ਅਸੀਂ ਫਰੈਗਮੈਂਟੇਸ਼ਨ ਦੀ ਸਬ ਡਿਵੀਜ਼ਨ ਦੀ, ਜੇ ਆਪਾਂ ਕਹਿ ਲਈਏ ਫਰੈਗਮੈਂਟੇਸ਼ਨ ਸਬ ਡਿਵੀਜ਼ਨ ਫੀਸ ਅਸੀਂ ਚਾਰਜ ਕਰਾਂਗੇ, ਜਿਹਦੇ ਵਿੱਚੋਂ ਦੋ ਪਰਸੈਂਟ ਪੈਸੇ ਜਿਹੜੇ ਨੇਗੇ ਉਹ ਪੰਜਾਬ ਦੇ ਖਜ਼ਾਨੇ ਚ ਆਉਣਗੇ, ਤਿੰਨ ਫੀਸਦੀ ਤਿੰਨ ਪਰਸੈਂਟ ਜਿਹੜੇ ਪੈਸੇ ਨੇ ਉਹ ਪੀਐਸਆਈਈਸੀ ਕੋਲੇ ਜਾਣਗੇ, ਤਾਂ ਕਿ ਵੀ ਉਹ ਵੀ ਆਪਣਾ, ਕਿਉਂਕਿ ਡਿਪਾਰਟਮੈਂਟ ਆਪਣਾ ਕੰਮ ਕਰਦਾ ਹੈਗਾ, ਕਿਤੇ ਗਲੀਆਂ ਬਣਾਉਣੀਆਂ ਨੇ, ਕਿਤੇ ਰੋਡਸ ਬਣਾਉਣੇ ਨੇ, ਇੰਡਸਟਰੀਅਲ ਪਲਾਂਟਾਂ ਦੇ ਉਹ ਬਣਾਉਣਗੇ। ਸੋ ਇਹ ਅੱਜ ਦੇ ਅਹਿਮ ਫੈਸਲੇ ਅੱਜ ਦੀ ਜਿਹੜੀ ਆ, ਇੱਕ ਮਿੰਟ ਪਲੀਜ਼, ਪੰਜਾਬ ਪੰਜਾਬ the cabinet 'ਚ ਹੋਏ ਨੇਗੇ।